ਜਦੋਂ ਮਨਪ੍ਰੀਤ ਬਾਦਲ ਦੇ ਖਿਲਾਫ ਵੀ ਪਰਚਾ ਦਰਜ ਹੁੰਦਾ ਹੈ, ਤਾਂ ਮੰਨਦੇ ਹੋ ਨਾ ਕਿ ਮੈਂ ਕਿਸੇ ਨੂੰ ਨਹੀਂ ਛੱਡਦਾ ਫਿਰ। ਠੀਕ ਹੈ, ਮਨਪ੍ਰੀਤ ਬਾਦਲ ਨੇ ਮੈਨੂੰ ਪੋਲਿਟਿਕਸ 'ਚ ਲੈ ਕੇ ਆਂਦਾ, ਉਹਨੇ ਉਦੋਂ ਪੰਜਾਬ ਦਾ ਸੁਨੇਹਾ ਦਿੱਤਾ ਸੀ ਤੇ ਮੈਂ ਤਾਂ ਉਸ ਸੁਨੇਹੇ ਤੇ ਖੜਾ ਨਾ, ਮੈਂ ਤਾਂ ਉਸੇ ਸੁਨੇਹੇ ਤੇ ਖੜਾ। ਆਪ ਕਿੱਧਰ ਚਲੇ ਗਏ ਜਨਾਬ? ਉਹ ਮੈਨੂੰ ਕਹਿੰਦਾ, ਤੂੰ ਡਰਾਮੇਬਾਜ਼ ਹੈ। ਉਹ ਮੈਂ ਕਿਹਾ, ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਦੀ ਮਿੱਟੀ ਦੀ ਸਹੁੰ ਖਾ ਕੇ ਕਾਂਗਰਸ ਜਾਣਾ, ਉਹ ਤੋਂ ਬਾਅਦ ਬੀਜੇਪੀ ਜਾਣਾ, ਇਦੂੰ ਵੱਡਾ ਤਾਂ ਡਰਾਮੇਬਾਜ਼ ਹੀ ਨਹੀਂ ਕੋਈ ਹੋ ਸਕਦਾ। Oscar ਐਵਾਰਡ ਮਿਲਣਾ ਚਾਹੀਦਾ। ਮੈਂ ਉੱਥੇ ਹੀ ਖੜਾ ਅਮਨ, ਮੈਂ ਤਾਂ ਉੱਥੇ ਹੀ ਖੜਾ। ਈਲਵਾਲ ਸਾਹਿਬ, ਮੈਂ ਤਾਂ ਸਹੁੰ ਜਾ ਕੇ ਉਸੇ ਪਿੰਡ ਹੀ ਚੁੱਕੀ ਹੈ ਨਾ ਫਿਰ। ਹੱਦ ਹੈ ਯਾਰ ਇਹ ਲੋਕ। ਇਹ ਕਾਕਾ ਜੀ, ਇਹਨਾਂ ਨੂੰ ਘਰੇ ਪਤਾ ਕੀ ਕਹਿੰਦੇ ਆ? ਕਾਕਾ ਜੀ। ਜਿਹੜਾ ਛੋਟਾ ਹੈ, ਛੋਟੇ ਕਾਕਾ ਜੀ। ਜਿਹੜੀ ਮੈਡਮ ਹੈ, ਬੀਬਾ ਜੀ। ਆਪਣੇ ਵਾਲੀਆਂ ਨੂੰ ਕੋਈ ਕਹਿੰਦਾ ਬੀਬਾ ਜੀ? ਇਹ ਕਾਕਾ ਜੀ, ਬੀਬਾ ਜੀ ਨੇ। ਇਹਨਾਂ ਤੋਂ ਖਹਿੜਾ ਛਡਾਉਣਾ ਪੈਣਾ ਆਪਾਂ ਨੂੰ। ਇਹ ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ, ਮੁਗਲਾਂ ਵੇਲੇ ਮੁਗਲਾਂ ਨਾਲ ਸੀ, ਕਾਂਗਰਸ ਵੇਲੇ ਕਾਂਗਰਸ ਨਾਲ ਸੀ, ਅਕਾਲੀਆਂ ਵੇਲੇ ਅਕਾਲੀਆਂ ਨਾਲ ਸੀ, ਬੀਜੇਪੀ ਵੇਲੇ ਬੀਜੇਪੀ ਨਾਲ ਹੋ ਜਾਂਦੇ ਆ। ਹੱਦ ਹੈ ਯਾਰ, ਕਦੇ ਲੋਕਾਂ ਨਾਲ ਵੀ ਹੋ ਕੇ ਦੇਖੋ ਯਾਰ। ਲੋਕਾਂ ਨਾਲ ਕਦੋਂ ਸੀ ਦੱਸੋ? ਲੋਕਾਂ ਨਾਲ ਕਦੇ ਵੀ ਨਹੀਂ ਸੀ। ਇਹਨਾਂ ਨੂੰ।